ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਤੁਹਾਨੂੰ ਪਤਾ ਕਿ ਮੈਂ ਇਸ ਵਕਤ ਆਇਆ ਹੋਇਆ ਜੀ ਇੰਗਲੈਂਡ ਤੇ ਸਾਊਥ ਹਾਲ ਸ਼ਹਿਰ ਦੇ ਵਿੱਚ। ਇੱਥੇ ਪਤਾ ਲੱਗਿਆ ਸੀ ਕਿ ਨੌਰਵੁੱਡ ਦੇ ਵਿੱਚ ਇੱਕ ਮੇਲਾ ਲੱਗਿਆ ਹੋਇਆ ਤੇ ਮੈਂ ਕਿਹਾ ਜਿਹੜਾ ਮੇਲਾ ਤੁਹਾਡੇ ਸਾਰਿਆਂ ਦੇ ਨਾਲ ਸਾਂਝਾ ਕੀਤਾ ਜਾਵੇ, ਤੁਹਾਨੂੰ ਦਿਖਾਇਆ ਜਾਵੇ ਕਿ ਜਿਹੜੇ ਇੰਗਲੈਂਡ ਦੇ ਮੇਲੇ ਨੇਗੇ ਉਹ ਕਿੱਦਾਂ ਦੇ ਹੁੰਦੇ ਨੇਗੇ।
ਦੋਸਤੋ, ਇਹ ਆ ਜੀ ਇੰਗਲੈਂਡ ਦੇ ਮੇਲੇ, ਜਿੱਥੇ ਕਾਫੀ ਰਸ਼ ਭਰਿਆ ਹੋਇਆ ਹੈਗਾ ਤੇ ਮੈਂ ਇਸ ਵਕਤ ਦੇਖ ਰਿਹਾ ਜੀ ਇੰਗਲੈਂਡ ਦਾ ਪਹਿਲਾ ਮੇਲਾ। ਤੇ ਜਿਹੜਾ ਪਹਿਲੇ ਮੇਲੇ ਦਾ ਐਕਸਪੀਰੀਅੰਸ ਆ, ਬਹੁਤ ਵਧੀਆ ਰਹਿ ਰਿਹਾ, ਕਿਉਂਕਿ ਜਿਹੜਾ ਇਨਵਾਇਰਮੈਂਟ ਆ ਉਹ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਸਟਾਲਾਂ ਵਗੈਰਾ ਲਾਈਆਂ ਹੋਈਆਂ ਨੇ ਮੇਲੇ ਦੇ ਵਿੱਚ, ਉਹਨਾਂ ਨੇ ਵੀ ਰੰਗ ਬੰਨ੍ਹ ਰੱਖਿਆ ਹੈਗਾ। ਤੇ ਜਿਹੜੀਆਂ ਸਟਾਲਾਂ ਨੇਗੀਆਂ, ਇਹਨਾਂ ਦੇ ਵਿੱਚ ਵੱਖ-ਵੱਖ ਤਰੀਕੇ ਦੀਆਂ ਸੇਲਸ ਤੋਂ ਲੈ ਕੇ, ਕੰਸਲਟੈਂਸੀ ਤੋਂ ਲੈ ਕੇ ਤੇ ਹੋਰ ਕਾਫੀ ਤਰੀਕੇ ਦੀਆਂ ਜਿਹੜੀਆਂ ਇਹ ਸਟਾਲਾਂ ਲਾਈਆਂ ਹੋਈਆਂ ਨੇ, ਜਿਹਦੇ 'ਚ ਤੁਸੀਂ ਪੰਜਾਬੀ ਸੂਟ ਬਾਏ ਕਰ ਸਕਦੇ ਹੋ, ਸਿੱਪੀਆਂ, ਸਤਾਰੇ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਨੇਗੀਆਂ। ਤੇ ਜਿਹੜਾ ਇਹ ਮੇਲਾ ਹੈਗਾ, ਇਹ ਪੰਜਾਬੀ ਮੇਲਾ ਕਰਾ ਰਹੇ ਨੇ, ਮਲਟੀ ਕਲਚਰਲ ਮੇਲਾ। ਕਾਫੀ ਫਲੈਗ ਵਗੈਰਾ ਸਟੇਜ ਦੇ ਉੱਤੇ ਲੱਗੇ ਹੋਏ ਸੀ। ਤੇ ਖਾਣ ਪੀਣ ਵਾਲੀਆਂ ਚੀਜ਼ਾਂ ਦੀਆਂ ਤਾਂ ਦੋਸਤੋ ਤੁਹਾਨੂੰ ਪਤਾ, ਪੰਜਾਬੀ ਹੋਵੇ ਮੇਲਾ ਤੇ ਬਹੁਤ ਸਾਰੀਆਂ ਚੀਜ਼ਾਂ ਦੀ ਭਰਮਾਰ ਹੁੰਦੀ ਹੈਗੀ, ਹੈ ਨਾ। ਤੇ ਇੱਕ ਆਹ ਨਾ ਇੱਥੇ ਮੈਨੂੰ ਦੇਖਣ ਨੂੰ ਮਿਲਿਆ ਕਿ ਜਿਹੜਾ ਕਾਉਂਸਲਿੰਗ ਵਾਲਾ ਇੱਕ ਸਪੈਸ਼ਲ ਇਹਨਾਂ ਨੇ ਟੈਂਟ ਲਾਇਆ ਹੋਇਆ ਹੈਗਾ ਤੇ ਇਹ ਕਾਉਂਸਲਿੰਗ ਦਿੰਦੇ ਨੇਗੇ। ਜੇ ਤੁਸੀਂ ਨਵੇਂ ਆਏ ਹੋ, ਤੁਹਾਨੂੰ ਕੋਈ ਜੋਬ ਚਾਹੀਦੀ ਹੈ ਜਾਂ ਹੋਰ ਕੋਈ ਗਾਈਡੈਂਸ ਚਾਹੀਦੀ ਹੈਗੀ ਜਾਂ ਕੋਈ ਵੀਜ਼ਾ ਵਗੈਰਾ ਦੀ ਪ੍ਰੋਬਲਮ ਸੀਗੀ, ਹੈ ਨਾ, ਫੈਮਿਲੀ ਵੀਜ਼ੇ ਅਪਲਾਈ ਕਰਨੇ ਹੁੰਦੇ ਆ, ਉਹ ਸਾਰੀਆਂ ਚੀਜ਼ਾਂ ਦੀ ਤੁਹਾਨੂੰ ਜਾਣਕਾਰੀ ਦਿੰਦੇ ਆ। ਤੇ ਇੱਧਰ ਲੱਗੇ ਹੋਏ ਆ ਜੀ ਬਹੁਤ ਸੋਹਣੇ ਸੋਹਣੇ ਸੈੱਟ ਤੇ ਬੱਚਿਆਂ ਦੇ ਖੇਡਣ ਦੇ ਲਈ ਵੀ ਬਹੁਤ ਸਾਰਾ ਇਹਨਾਂ ਨੇ ਇੰਤਜ਼ਾਮ ਕੀਤਾ ਹੋਇਆ। ਤੁਸੀਂ ਇਹ ਦੇਖ ਸਕਦੇ ਹੋ, ਫੁੱਟਬਾਲ ਖੇਡਣ ਦੇ ਲਈ ਗਰਾਊਂਡ ਲਾਇਆ ਹੋਇਆ, ਸਾਹਮਣੇ ਝੂਲੇ ਲਾਏ ਹੋਏ ਨੇ। ਬੱਚੇ ਬਹੁਤ ਵਧੀਆ ਤਰੀਕੇ ਦੇ ਨਾਲ ਇੰਜੋਏ ਕਰ ਰਹੇ ਨੇ। ਆਹ ਕਾਰਾਂ ਕੂਰਾਂ ਜਿਹੀਆਂ ਲਾਈਆਂ ਹੋਈਆਂ ਨੇਗੀਆਂ, ਇਹ 'ਤੇ ਬਹਿ ਕੇ ਨਾ ਮਤਲਬ ਬੱਚੇ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇਗੇ। ਤੇ ਇਹਦੇ 'ਤੇ ਜਦੋਂ ਬੱਚਾ ਝੂਟੇ ਲੈਂਦਾ, ਲਾਈਟਾਂ ਲੂਟਾਂ ਦੇ ਨਾਲ ਇੱਕ ਵੱਖਰਾ ਹੀ ਜਿਹੜਾ ਰੰਗ ਆ ਉਹ ਬੱਚੇ ਦੇ ਸਾਹਮਣੇ ਬੰਨ੍ਹਿਆ ਜਾਂਦਾ। ਤੇ ਆਹ ਤੁਸੀਂ ਘਰ ਦੇਖੋ, ਕਿੰਨਾ ਸੋਹਣਾ ਇਹਨੂੰ ਇੱਥੇ ਮੇਲੇ ਦੇ ਵਿੱਚ ਸਜਾਇਆ ਹੋਇਆ ਹੈਗਾ, ਹੈ ਨਾ, ਮਿੱਕੀ ਮਾਊਸ ਦੀ ਐਂਟਰੈਂਸ ਦੇ ਕੇ। ਤੇ ਜਿਹੜਾ ਬਾਕੀ ਓਵਰਆਲ ਤੁਸੀਂ ਦੇਖ ਸਕਦੇ ਹੋ, ਐਕਸਪੀਰੀਅੰਸ ਬਹੁਤ ਵਧੀਆ ਜਾ ਰਿਹਾ ਹੈਗਾ, ਬਹੁਤ ਸੋਹਣਾ ਇਨਵਾਇਰਮੈਂਟ ਬਣਿਆ ਹੋਇਆ ਹੈਗਾ। ਤੇ ਖਾਸ ਕਰਕੇ ਮੇਲਿਆਂ ਦੀ ਰੌਣਕ ਹੁੰਦੇ ਨੇ ਬੱਚੇ, ਤੇ ਬੱਚਿਆਂ ਨੂੰ ਖੁਸ਼ ਰੱਖਣ ਦੇ ਲਈ ਬਹੁਤ ਸਾਰੇ ਝੂਲੇ ਇਹਨਾਂ ਨੇ ਲਾਏ ਹੋਏ ਨੇ। ਆਹ ਦੇਖੋ, ਗੁੜੀਆ ਕਿੱਦਾਂ ਜੰਪਿੰਗ ਕਰ ਰਹੀ ਆ। ਤੇ ਇੱਧਰਲੇ ਪਾਸੇ ਹੁਣ ਲਾਈਆਂ ਹੋਈਆਂ ਨੇ ਜੀ ਕੁਝ ਫੂਡ ਸਟਾਲਾਂ ਖਾਣ ਪੀਣ ਵਾਲੀਆਂ। ਤੇ ਇਹ ਵੀ ਮੇਲੇ ਦੀਆਂ ਰੌਣਕਾਂ ਦੇ ਵਿੱਚ ਤੁਹਾਨੂੰ ਪਤਾ ਖਾਣਾ ਪੀਣਾ ਵੱਖ-ਵੱਖ ਤਰੀਕੇ ਦਾ ਹੁੰਦਾ ਗਾ, ਵੱਖ-ਵੱਖ ਤਰੀਕੇ ਦੀ ਸੇਲਾਂ ਲੱਗੀਆਂ ਹੋਈਆਂ ਨੇਗੀਆਂ, ਬੱਚੇ ਹੱਸ ਖੇਡ ਰਹੇ ਨੇ, ਮਿਲ ਰਹੇ ਨੇ। ਸੋ ਇਹੀ ਇੰਜੋਇਮੈਂਟ ਹੁੰਦਾ ਗਾ ਜੀ ਪਰਦੇਸਾਂ ਦੇ ਵਿੱਚ, ਜਦੋਂ ਮੇਲੇ ਲੱਗਦੇ ਨੇ, ਲੋਕ ਇੰਜੋਏ ਕਰਦੇ ਨੇਗੇ। ਤੇ ਇੱਧਰ ਕੁਝ ਕਾਰਡ ਵਗੈਰਾ ਬੱਚੇ ਬਾਏ ਕਰ ਰਹੇ ਸੀਗੇ ਤੇ ਮੈਂ ਕਿਹਾ ਇਹ ਵੀ ਰਿਕਾਰਡ ਕਰਕੇ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਾਂ। ਸੋ
ਦੋਸਤੋ, ਚੱਲਦੇ ਚੱਲਦੇ ਇਹ ਪਤਾ ਲੱਗਿਆ ਕਿ ਇੱਥੇ ਜਿਹੜਾ ਤੀਆਂ ਦਾ ਮੇਲਾ ਗਾ, ਉਹ ਵੀ ਲੱਗਿਆ ਹੋਇਆ ਨੌਰਵੁੱਡ ਦੇ ਵਿੱਚ। ਉੱਥੇ ਵੀ ਪੰਜਾਬੀਆਂ ਨੇ ਖੂਬ ਰੌਣਕਾਂ ਲਾਈਆਂ ਹੋਈਆਂ ਨੇਗੀਆਂ। ਜਿਹੜਾ ਮਾਹੌਲ ਆ ਕਹਿੰਦੇ ਉੱਥੋਂ ਦਾ ਵੀ ਪੂਰਾ ਭਖਿਆ ਹੋਇਆ ਗਾ। ਬਹੁਤ ਵਧੀਆ ਜਿਹੜਾ ਫੰਕਸ਼ਨ ਆ ਇਹ ਹੋਣ ਵਾਲਾ ਗਾ ਤੇ ਆਪਾਂ ਅੱਜ ਮਿਲਣ ਜਾ ਰਹੇ ਹਾਂ ਇੱਕ ਖਾਸ ਸੋਹਣੀ ਜਿਹੀ ਪਰਸਨੈਲਿਟੀ ਨੂੰ, ਜਿਹਨੂੰ ਤੁਸੀਂ ਸਾਰੇ ਜਣੇ ਜਾਣਦੇ ਹੋਗੇ। ਬਹੁਤ ਸੋਹਣੀ ਜੋੜੀ ਹੈਗੀ ਜਿਹਨੂੰ ਆਪਾਂ ਇੱਥੇ ਮਿਲਣ ਜਾ ਰਹੇ ਹਾਂਗੇ ਤੇ ਜਿਹੜਾ ਮਾਹੌਲ ਹੈਗਾ ਉਹ ਬਹੁਤ ਵਧੀਆ ਹੋਣ ਵਾਲਾ ਗਾ ਇੱਥੇ। ਆਹ ਦੇਖੋ ਜੀ, ਜਿਹੜਾ ਤੀਆਂ ਦਾ ਫੰਕਸ਼ਨ ਹੈਗਾ ਉਹ ਹਰ ਸੈਟਰਡੇ ਹੁੰਦਾ ਗਾ, 20, 27, 3 ਤੇ 10 ਅਗਸਤ ਨੂੰ 2 ਵਜੇ ਤੋਂ ਲੈ ਕੇ 5 ਵਜੇ ਤੱਕ ਇਹ ਫੰਕਸ਼ਨ ਹੁੰਦਾ ਗਾ। ਤੇ ਜਿਹੜੀ ਲੋਕੇਸ਼ਨ ਹੈਗੀ ਆ ਨੌਰਵੁੱਡ ਹਾਲ ਪਲੇਇੰਗ ਫੀਲਡਸ, ਇਹ ਸਕੂਲ ਹੈਗਾ ਇੱਥੇ ਇੱਕ ਖਾਲਸਾ ਪ੍ਰਾਇਮਰੀ ਸਕੂਲ, ਉੱਥੇ ਹੁੰਦਾ ਗਾ ਜੀ ਫੰਕਸ਼ਨ ਇਹ। ਸੋ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਅੱਗੇ ਤੇ ਦਿਖਾਉਂਦੇ ਹਾਂ ਤੀਆਂ ਦਾ ਮਾਹੌਲ ਵੀ ਇੰਗਲੈਂਡ ਦੇ ਸਾਊਥ ਹਾਲ ਦੇ ਵਿੱਚ ਜਿਹੜਾ ਤੀਆਂ ਦਾ ਮਾਹੌਲ ਆ ਉਹ ਕਿਸ ਤਰੀਕੇ ਨਾਲ ਉਰੇ ਬਣਿਆ ਹੋਇਆ ਹੈਗਾ। ਆ ਜਾਓ।
ਇੱਥੇ ਆ ਜੀ, ਮੈਂ ਕਿਤੇ ਨਹੀਂ ਜਾਂਦਾ, ਹੁਣ ਨਹੀਂ ਭੱਜਦਾ ਮੈਂ। ਨਾ ਨਾ, ਇਧਰੋਂ ਸਹੀ ਹੈ। ਖੁਸ਼ੀ ਤੁਸੀਂ।
ਲਓ ਜੀ ਦੋਸਤੋ, ਪਹੁੰਚ ਚੁੱਕੇ ਆਂਗੇ ਆਪਾਂ ਸਾਊਥ ਹਾਲ ਦੇ ਤੀਆਂ ਵਾਲੇ ਗਰਾਊਂਡ ਦੇ ਵਿੱਚ। ਤੇ ਜਿਵੇਂ ਕਿ ਤੁਹਾਡੇ ਸਾਰਿਆਂ ਦੇ ਨਾਲ ਵਾਅਦਾ ਕੀਤਾ ਸੀਗਾ ਕਿ ਤੁਹਾਨੂੰ ਮਿਲਾਉਣ ਜਾ ਰਹੇ ਆਂਗੇ ਅੱਜ ਪੰਜਾਬ ਦੀ ਬਹੁਤ ਹੀ ਫੇਮਸ ਪਰਸਨੈਲਿਟੀ ਰਿਪਨ ਤੇ ਖੁਸ਼ੀ ਦੇ ਨਾਲ, ਤੇ ਜਿਹੜੇ ਕਿ Punjabi Travel Couple ਦੇ ਨਾਂ ਨਾਲ ਬਹੁਤ ਜ਼ਿਆਦਾ ਮਸ਼ਹੂਰ ਨੇ। ਤੇ ਆਜੋ ਜੀ, welcome ਕਰਾਉਣਾ ਗਾ ਆਪਣੇ ਫਰੈਂਡ ਰਿਪਨ ਦੇ ਨਾਲ।
ਹਾਂਜੀ ਹਾਂਜੀ, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ ਹੋ ਜੀ?
ਇਹ ਮੁੰਡੇ ਨੂੰ ਤੁਸੀਂ ਜਾਣਦੇ ਹੀ ਹੋਗੇ, Punjabi Travel Couple ਜੀ। ਤੇ ਇਹ ਸਾਡਾ ਵੀਰ ਬਹੁਤ ਸਾਰੀਆਂ ਕੰਟਰੀਆਂ, ਆਲਮੋਸਟ 35 ਤੋਂ 40 ਕੰਟਰੀਆਂ ਜਿਹੜਾ ਟਰੈਵਲ ਕਰ ਚੁੱਕਿਆ ਹੈਗਾ। ਤੇ ਨਾਲ ਖੁਸ਼ੀ ਹੁੰਦੇ ਹੈਗੇ ਇਹਨਾਂ ਦੇ ਵਾਈਫ ਨੇ, ਤੇ ਉਹ ਵੀ ਬਹੁਤ ਸਾਰੀਆਂ ਕੰਟਰੀਆਂ ਨਾਲ ਇਕੱਠੇ ਟਰੈਵਲ ਕਰਦੇ।
ਸ਼ੁਕਰੀਆ ਜੀ,
ਤੁਹਾਡਾ ਕੰਟੈਂਟ ਆ ਮੈਂ ਕਹਿੰਦਾ ਆਊਟਸਟੈਂਡਿੰਗ ਹੁੰਦਾ, ਜਿਹੜੀ ਤੁਹਾਡੇ ਬੋਲਣ ਦੀ ਮਾਸੂਮੀਅਤ ਆ ਨਾ, ਇੱਕ ਮਾਸੂਮੀਅਤ ਚਿਹਰੇ ਨਾਲ ਆਪਾਂ ਬੋਲਦੇ ਆਂਗੇ, ਤੇ ਜਿਹੜੇ ਤੁਹਾਡਾ ਕੰਟੈਂਟ ਹੈਗਾ ਉਹਦੀ ਡਿਲੀਵਰੀ ਆ ਜਿਹੜੀ, ਮਤਲਬ ਉਹ ਹਰ ਇੱਕ ਪੰਜਾਬੀ ਦੇ ਦਿਲ ਨੂੰ ਛੂਹ ਜਾਂਦੀ ਹੈਗੀ।
thank you by, thank you. Thank you ਜੀ।
ਸੋ ਅੱਜ ਬਾਕੀ ਇੱਥੋਂ ਦਾ ਮਾਹੌਲ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ, ਪਹਿਲੀ ਵਾਰੀ ਤੀਆਂ ਦੇਖੀਆਂ ਕਿਸੇ ਬਾਹਰਲੇ ਦੇਸ਼ ਚ ਆ ਕੇ। ਵੈਸੇ ਤਾਂ ਆਪਣੇ ਵਰਗੀ ਹੁੰਦਾ, ਜਿਵੇਂ ਆਪਣੇ ਪਹਿਲਾਂ ਪੰਜਾਬ 'ਚ ਹੁੰਦਾ ਸੀਗਾ, ਪੰਜਾਬ 'ਚ ਹੁਣ ਘਟ ਗਿਆ ਥੋੜਾ ਜਿਹਾ, ਇੱਥੇ ਜ਼ਿਆਦਾ ਹੈ ਹਨਾ।
ਤੇ ਲਓ ਜੀ, ਹੁਣ ਆ ਗਈ ਖੁਸ਼ੀ।
ਸਤਿ ਸ਼੍ਰੀ ਅਕਾਲ।
ਖੁਸ਼ੀ, ਕੀ ਹਾਲ ਚਾਲ ਨੇ? ਠੀਕ ਹੋ?
ਬਹੁਤ ਵਧੀਆ, ਬਹੁਤ ਵਧੀਆ ਜੀ, thank you.
ਪਾ ਰਹੇ ਹੋ ਬੋਲੀਆਂ ਫਿਰ ਅੱਜ? ਇੱਕ ਅੱਧੀ ਬੋਲੀ ਇੱਧਰ ਵੀ ਸੁਣਾ ਦਿਓ।
ਇੱਕ ਹਰਾ ਪੋਣਾ, ਇੱਕ ਲਾਲ ਪੋਣਾ, ਸਾਰੇ ਦੇਸਾਂ ਨਾਲੋਂ ਦੇਸ ਨੀ ਪੰਜਾਬ ਸੋਹਣਾ।
ਇੱਕ ਲਾਲ ਪੌਣ,
ਕਿਆ ਬਾਤ ਹੈ ਜੀ, ਕਿਆ ਬਾਤ।
ਵਾਹ,
ਸਾਰੇ ਦੇਸ਼ਾਂ ਨਾਲੋਂ ਭਾਈ ਸਾਡਾ ਪੰਜਾਬ ਸੋਹਣਾ, ਸਾਡਾ ਪੰਜਾਬ ਭਾਈ।
ਸਹੀ ਗੱਲ ਹੈ, ਸਹੀ ਗੱਲ ਹੈ।
ਆਹ ਤੁਸੀਂ ਦੇਖੋ ਇੰਗਲੈਂਡ ਦੇ ਸਾਊਥ ਹਾਲ ਸ਼ਹਿਰ ਦੇ ਵਿੱਚ ਇਹ ਪੰਜਾਬੀ ਨੇ ਸਾਰੇ, ਪੰਜਾਬੀਆਂ ਨੇ ਧੱਕ ਪਾਈ ਹੋਈ ਆ ਤੇ ਪੰਜਾਬੀਆਂ ਦਾ ਹੀ ਫਨ ਨਿਸ਼ਾਨਾ ਗਾ ਗੋਰਿਆਂ ਦੀ ਧਰਤੀ ਦੇ ਉੱਤੇ।
ਇਹ ਮੁੰਡਾ ਵੀ ਪੰਜਾਬ ਤੋਂ ਤੇ ਅਸੀਂ ਵੀ ਪੰਜਾਬ ਤੋਂ ਤੀਆਂ ਦੇਖਣ ਆਏ ਆ।
ਤੀਆਂ ਦੇਖਣ ਆਏ ਆ ਸਪੈਸ਼ਲ।
ਹਾਂਜੀ, ਤੇ ਇਹਨਾਂ ਦਾ ਜੀ ਫੋਲੋ ਕਰਿਓ ਇਹਨਾਂ ਨੂੰ, ਤੇ ਵਧੀਆ ਦਿਖਾਉਂਦੇ ਆ।
ਧੰਨਵਾਦ।
ਹੋਪ ਸੋ ਮੈਨੂੰ ਲੱਗਦਾ ਇਹਨਾਂ ਨੇ ਇੰਗਲੈਂਡ ਹੀ ਰਹਿਣਾ ਹੁਣ।
ਹਾਂ, ਫਿਲਹਾਲ ਤਾਂ ਇੰਗਲੈਂਡ ਹੀ ਆ।
ਹਾਂਜੀ, ਇਕੱਠੇ ਕਿਤੇ ਕਰਦੇ ਆ, ਘੁੰਮਣ ਫਿਰਨ ਜਾਵਾਂਗੇ, ਤੇ ਤੁਸੀਂ ਦੇਖਿਓ ਹਨਾ, ਤੇ ਨਾਲ ਬਾਈ ਦਾ ਵੀ ਚੈਨਲ Punjabi Tourist ਕਰਕੇ।
Thank you ਜੀ, thank you ਲੋਟ। ਦੋਸਤੋ, ਇਹ ਸੀਗਾ ਜੀ Punjabi Travel Couple। ਮੈਂ ਤੇ ਰਿਪਨ, ਖੁਸ਼ੀ ਸਾਰੇ ਅਸੀਂ ਆਏ ਹੋਏ ਸੀਗੇ ਇੱਥੇ ਤੀਆਂ ਦੇ ਮਾਹੌਲ ਨੂੰ ਦੇਖਣ ਵਾਸਤੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਜਿਹੜਾ ਮਾਹੌਲ ਆ ਤੀਆਂ ਦਾ, ਉਹ ਪੂਰਾ ਸਜਿਆ ਹੋਇਆਗਾ। ਤੇ ਜਿਹੜਾ ਪੰਜਾਬੀ ਨੇਗੇ, ਤੁਹਾਨੂੰ ਪਤਾ ਹੀ ਆ, ਜਿੱਥੇ ਪੰਜਾਬੀ ਆ ਜਾਣ ਉੱਥੇ ਰੌਣਕਾਂ ਨੇ ਉਹ ਤਾਂ ਆਪਣੇ ਆਪ ਹੀ ਆ ਜਾਂਦੀਆਂ ਨੇਗੀਆਂ।
ਆਂਢੀ ਆ। ਉਹ ਚਲੋ ਖੁਸ਼ੀ, ਮੈਂ ਤੁਹਾਡੀ ਬੋਲੀ ਤੋਂ ਇੰਤਜ਼ਾਰ ਕਰ ਰਿਹਾ ਯਾਰ, ਪਾਓ ਬੋਲੀ ਬੋਲੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਮਲਜੀਤ ਆ।
ਹਾਂਜੀ।
ਅੱਜ ਆਪਣੀਆਂ ਸੈਕਿੰਡ ਤੀਆਂ ਆ ਦੇਸੀ ਰੇਡੀਓ ਵੱਲੋਂ ਤੇ ਬਹੁਤ ਚੰਗਾ ਲੱਗਾ ਤੁਸੀਂ ਆਏ, ਤੁਸੀਂ ਕਵਰਿੰਗ ਕੀਤੀ ਆ ਤੇ ਇਦਾਂ ਹੀ ਤੁਸੀਂ ਸੈਕਿੰਡ, ਥਰਡ ਐਂਡ ਫੋਰਥ ਉਦੋਂ ਤੱਕ ਜੇ ਤੁਸੀਂ ਉੱਥੇ ਹੋਵੋਗੇ ਤੇ ਬਹੁਤ ਚੰਗਾ ਲੱਗੂਗਾ, ਪਰ ਤੁਸੀਂ ਆਉਣ ਦੀ ਕੋਸ਼ਿਸ਼ ਪੂਰੀ ਕਰਿਓ ਜੇ ਹਾਲ ਤੱਕ ਇੱਥੇ ਹੋ ਤਾਂ।
ਹਾਂਜੀ। ਜੀ। ਜਾਂ ਨਹੀਂ?
ਛਤਰੀ ਹਜੇ ਵੀ ਨਹੀਂ ਤਾਣੀ ਤੁਸੀਂ।
ਲਓ ਜੀ, ਜਿਹੜਾ ਬੋਲੀਆਂ ਵਾਲਾ ਮਾਹੌਲ ਆ ਉਹ ਭਖ ਚੁੱਕਿਆ ਇਸ ਵਕਤ ਤੇ ਇੱਕ ਦੂਜੇ ਤੋਂ ਉੱਤੋਂ ਦੀ ਹੋ ਹੋ ਕੇ ਜਿਹੜੀਆਂ ਬੋਲੀਆਂ ਨੇ ਉਹ ਪਾਈਆਂ ਜਾ ਰਹੀਆਂ ਨੇਗੀਆਂ। ਤੁਸੀਂ ਖੁਦ ਦੇਖੋ।
ਨੱਚਣ ਦਾ ਵੇ ਨਾ ਕਪੂਰ ਦਾ ਬਾਪੂ, ਨੱਚਣਾ ਬਥੇਰਾ ਜਾਣਦੀ। ਬੋਲੀ ਪਾਉਣ ਲੱਗੀ ਸੀ।
ਆਹ ਨਾ ਇੱਕ ਨਵੀਂ ਸ਼ੈ ਮਿਲੀ ਹੈਗੀ ਸਾਊਥ ਹਾਲ ਦੇ ਵਿੱਚ।
ਇੱਕ ਮਿੰਟ, ਹਾਂ ਭੈਣੇ, ਇਹਨੂੰ ਇੱਧਰ ਨੂੰ ਮੂੰਹ ਕਰਾ ਕੇ ਖੜਾਓ।
ਛੋਟੇ ਜਵਾਕਾਂ ਨੂੰ ਨਾ ਐ ਬੰਨ ਲਿਆ ਜਾਂਦਾ ਵੀ ਇਹ ਕਿਤੇ ਦੂਰ ਨਾ ਭੱਜਣ। ਆਹ ਦੇਖੋ ਤੁਸੀਂ।
ਸਿਉਂ ਵਰਗਾ ਤੇਰਾ ਰੰਗ ਭਾਬੀਏ, ਸਿਉਂ ਵਰਗਾ ਤੇਰਾ ਰੰਗ ਭਾਬੀਏ, ਮਿਰਗਾਂ ਵਰਗੀ ਤੋਰ, ਮਿਰਗਾਂ ਵਰਗੀ ਤੋਰ, ਨੀ ਤੇਰੇ ਤੇ ਆਸ਼ਿਕ ਹੋ ਗਿਆ ਨੀ ਮੇਰਾ ਵੀਰ ਕਲੈਰੀ ਮੋਰ, ਤੇਰੇ ਤੇ ਆਸ਼ਿਕ ਹੋ ਗਿਆ।
ਵਾਹ, ਸੰਗ ਆਉਂਦੀ ਆ ਮੈਨੂੰ, ਸ਼ਰਮ ਆਉਂਦੀ ਆ ਮੈਨੂੰ। ਮੈਂ ਕਿਹਾ।
ਇਹ ਆ ਜੀ ਇੱਥੋਂ ਦਾ ਰੌਣਕ ਮੇਲਾ ਸਾਊਥ ਹਾਲ ਦਾ, ਪੰਜਾਬੀਆਂ ਨੇ ਲਾਇਆ ਹੋਇਆ ਜੀ। ਜਿੱਥੇ ਵੀ ਪੰਜਾਬੀ ਜਾਂਦੇ ਹੈਗੇ ਤੇ ਰੌਣਕਾਂ ਪੰਜਾਬੀਆਂ ਦੇ ਨਾਲ ਹੀ ਆ ਜਾਂਦੀਆਂ ਨੇਗੀਆਂ, ਜਿੱਦਾਂ ਮਰਜ਼ੀ ਦਾ এনवायरमेंਟ ਹੋਵੇ। ਤੇ ਜਿਹੜਾ ਇਕੱਠ ਹੈਗਾ, ਤੁਸੀਂ ਦੇਖੋ, ਇਕੱਠ ਬਹੁਤ ਹੋ ਚੁੱਕਿਆ ਹੈਗਾ। ਜਿਹੜੀਆਂ ਬੋਲੀਆਂ ਨੇ ਨਾ ਇੱਕ ਦੂਜੇ ਤੋਂ ਵੱਧ ਵੱਧ ਕੇ ਪੈ ਰਹੀਆਂ ਨੇਗੀਆਂ। ਇਹਦੇ ਤੋਂ ਬਿਨਾ ਇੱਥੇ ਖਾਸ ਕੁੜੀਆਂ ਦੇ ਲਈ ਜਿਹੜੀਆਂ ਇਹ ਗੋਲ ਗੱਪੇ ਹੁੰਦੇ ਨੇ, ਤੁਹਾਨੂੰ ਪਤਾ ਬਹੁਤ ਪਸੰਦ ਹੁੰਦੇ ਆ ਇਹਨਾਂ ਨੂੰ। ਤੀਆਂ ਦਾ ਤਿਉਹਾਰ ਹੋਵੇ ਤੇ ਗੋਲ ਗੱਪੇ ਨਾ ਹੋਣ, ਮੈਨੂੰ ਲੱਗਦਾ ਨਹੀਂ ਇਹ ਚੀਜ਼ ਪੋਸੀਬਲ ਹੈਗੀ। ਸੋ ਇੱਥੇ ਜਿਹੜਾ ਇਹ ਗੋਲ ਗੱਪਿਆਂ ਦੀ ਸਟਾਲ ਹੈਗੀ, ਉਹ ਵੀ ਇੱਥੇ ਲਾਈ ਹੋਈ ਹੈਗੀ। ਆਜੋ ਤੁਹਾਨੂੰ ਦਿਖਾਉਣਾ ਮੈਂ ਇੰਗਲੈਂਡ ਦੇ ਸਾਊਥ ਹਾਲ ਦੇ ਗੋਲ ਗੱਪਿਆਂ ਦੀ ਸਟਾਲ ਜਿਹੜੀ ਤੀਆਂ ਦੇ ਮੇਲੇ ਉੱਤੇ ਲਾਈ ਹੋਈ ਹੈਗੀ। ਆਹ ਦੇਖੋ ਜੀ, ਨਾਲ ਪਹਿਲਾਂ ਹੈਗੀ ਆ ਮੈਂਗੋ ਲੱਸੀ, ਤੇ ਆਹ ਤੁਸੀਂ ਜੀ ਮਸਾਲਾ ਤਿਆਰ ਕਰਕੇ ਇਹਦੇ 'ਚ ਪਾ ਲੈਣਾ ਤੇ ਫਿਰ ਬੜੇ ਪਿਆਰ ਨਾਲ ਤੁਸੀਂ ਜਿਹੜੇ ਵੀ ਪਾਣੀ ਦੇ ਨਾਲ ਪੀਣਾ।
ਸਾਡੀ ਫੋਟੋ ਕਿਤੇ ਆ ਜੂਗੀ ਵਿੱਚ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਮੇਰੀ ਫਰੈਂਡ ਦੀ।
ਕਿੱਥੋਂ ਤੁਸੀਂ ਜੀ?
ਅਸੀਂ ਇੰਡੀਆ, ਬਾਘੇ ਪੁਰਾਣੇ ਦੇ ਕੋਲ ਆ ਪਿੰਡ ਸਾਡਾ।
ਕਿਹੜਾ ਸ਼ਹਿਰ ਹੈ ਜੀ ਤੁਹਾਡਾ? ਹਾਂਜੀ ਹਾਂਜੀ, ਬਾਘੇ ਪੁਰਾਣੇ ਵਾਲੇ ਜੀ।
ਹਾਂ, ਮੋਗੇ ਵਾਲੇ ਕਹਿੰਦੇ, ਮੋਗੇ ਵਾਲੇ।
ਤੇ ਮੋਗੇ ਵਾਲੇ, ਹਾਂਜੀ ਮੋਗੇ ਵਾਲੇ।
ਹਾਂ, ਮੋਗੇ ਵਾਲੇ।
ਇੱਕ ਬੋਲੀ ਬੜੀ ਮਸ਼ਹੂਰ ਹੈ ਕਹਿੰਦੇ।
ਮੈਂ ਮੁਕੇਰੀਆਂ ਸ਼ਹਿਰ ਦੀ।
ਠੀਕ ਹੈ ਜੀ, ਇੱਕ ਬੋਲੀ ਬੜੀ ਮਸ਼ਹੂਰ ਹੈ ਕਹਿੰਦੇ ਵੀ ਤੈਨੂੰ ਮੋਗੇ ਦੀ ਮੰਡੀ ਚਾਵਾਂ ਵੇਚ ਮੁੰਡਿਆ।
ਹਾਂ ਹਾਂ, ਆਹੋ ਹੈਗੀ ਆ।
ਹੈਗੀ ਹੈਗੀ, ਫਿਰ ਉਹ ਪਾ ਕੇ ਵੀ ਦਿਖਾ ਦਿਓ ਹੁਣ ਜੀ।
ਪਾਓ ਭੈਣ ਜੀ।
ਮੋਗੇ ਦੀ ਮੰਡੀ ਤੈਨੂੰ ਦੇਵਾਂ ਵੇਚ ਮੁੰਡਿਆ।
ਵੇਚ ਮੁੰਡਿਆ ਜੀ।
ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ।
ਅੱਛਾ, ਤੇਰਾ ਮੇਰਾ ਬਣਦਾ ਨਾ ਮੇਲ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਦੇਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਦੇਵਾਂ ਵੇਚ ਮੁੰਡਿਆ।
ਕਿਆ ਬਾਤ ਆ ਜੀ, ਕਿਆ ਬਾਤ ਆ।
ਠੀਕ ਆ, ਪਾ ਦੇ YouTube ਤੇ ਦੇਖਾਂਗੇ।
ਬਹੁਤ ਹਾਂਜੀ ਹਾਂਜੀ ਬਿਲਕੁਲ ਜੀ, YouTube ਤੇ ਪੈ ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਮੇਰੀਆਂ ਭਤੀਜ ਨੂੰ ਵੇਖ ਲੈਣਗੀਆਂ ਇੰਡੀਆ। ਸਾਡੀ ਭੂਆ ਨੱਚਦੀ ਆ।
ਤੀਆਂ ਦਾ ਤਿਉਹਾਰ ਹੋਵੇ ਤੇ ਸੋਹਣੇ ਸੋਹਣੇ ਸੂਟ ਨਾ ਹੋਣ ਫੁਲਕਾਰੀਆਂ ਵਾਲੇ। ਆਹ ਦੇਖੋ ਕਿੱਦਾਂ ਦੀਆਂ ਜਿਹੜੀਆਂ ਸੋਹਣੀਆਂ ਫੁਲਕਾਰੀਆਂ ਨੇਗੀਆਂ, ਉਹ ਵੀ ਇੱਥੇ ਪਈਆਂ ਨੇ, ਤੇ ਜਿਹੜੀ ਜਵੈਲਰੀ ਹੈਗੀ ਉਹ ਵੀ ਇੱਥੇ ਪਈ ਹੈਗੀ, ਉਹ ਵੀ ਤੁਸੀਂ ਬਾਏ ਕਰ ਸਕਦੇ ਹੋਗੇ। ਤੇ ਹੁਣ ਆਪਾਂ ਚੱਲੇ ਹਾਂ ਜੀ ਕੁਛ ਖਾਣ ਪੀਣ ਦੇ ਲਈ, ਭੁੱਖ ਬਹੁਤ ਲੱਗੀ ਹੈਗੀ, 2-3 ਘੰਟੇ ਹੋ ਗਏ ਉਰੇ ਆਇਆਂ ਨੂੰ, ਤੇ ਕੁਛ ਖਾਣੇ ਪੀਣੇ ਆ। ਚੱਲਦੇ ਹਾਂ ਜੀ ਅੰਦਰ, ਦੇਖਦੇ ਆਂਗਾ ਕੀ ਬਣਾਇਆ ਅੱਜ ਖਾਣ ਪੀਣ ਵਾਸਤੇ ਸਾਡੇ ਲਈ ਸਪੈਸ਼ਲ। ਤੇ ਉਹ ਸਾਹਮਣੇ ਹੈ ਜੀ ਦੇਸੀ ਰੇਡੀਓ ਵਾਲੇ, ਜਿਹੜੇ ਬਲੂ ਕਲਰ ਦੇ ਸੂਟ ਦੇ ਵਿੱਚ ਨੇ, ਦੇਸੀ ਰੇਡੀਓ ਦੇ ਹੋਸਟ ਨੇ ਜਿਹੜੇ, ਤੇ ਇਹੀ ਅੱਜ ਦਾ ਜਿਹੜਾ ਪ੍ਰੋਗਰਾਮ ਆ ਉਹ ਹੋਸਟ ਕਰ ਰਹੇ ਨੇਗੇ। ਤੇ ਇਹਨਾਂ ਨੇ ਸਾਡੇ ਲਈ ਬਣਾਏ ਆ ਜੀ ਸਪੈਸ਼ਲ ਪਕੌੜੇ, ਕਿਆ ਬਾਤ ਹੈ। ਹਾਂਜੀ, ਮਿਲਕ ਕੇਕ, ਲੱਡੂ, ਚਾਹ, ਕਿਆ ਬਾਤਾਂ ਨੇ ਜੀ। ਲੋ ਜੀ, ਖਾ ਪੀ ਲਿਆ, ਹੁਣ ਢਿੱਡ ਭਰ ਲਿਆ,
ਹੁਣ ਉਲਟੀ ਕਰਾਂਗੇ।
ਉਲਟੀ ਨਹੀਂ ਕਰਦੇ ਹੁਣ। 2-3 ਘੰਟਿਆਂ ਬਾਅਦ ਚਾਹ ਪੀਤੀ ਆ, ਕਾਲਜਾ ਥੋੜਾ ਜਿਹਾ ਧਾਫੜਿਆ ਗਿਆ। ਤੇ ਜਿਹੜਾ ਮਾਹੌਲ ਆ ਹਜੇ ਤੱਕ ਸਟਿਲ ਬਹੁਤ ਭਖਿਆ ਹੋਇਆ ਹੈਗਾ।
ਇਧਰ ਟੀਚਰਾਂ ਨੌਕਰੀਆਂ।
ਤੇ ਆਹ ਤੁਹਾਨੂੰ ਦਿਖਾਉਣਾ ਇੱਥੇ ਇਧਰਲਾ ਮਾਹੌਲ, ਕਿਆ ਬਾਤ ਹੈ। ਇਹਨਾਂ ਦੀਆਂ ਫੋਟੋਆਂ ਫਾਟੋਆਂ ਅੱਜ ਪੂਰੀਆਂ ਚੱਲ ਰਹੀਆਂ ਨੇਗੀਆਂ, ਹਾਈਲਾਈਟਡ ਬੰਦੇ ਹੋਏ ਪਏ ਅੱਜ ਇਹ ਪੂਰੇ। ਤੇ ਆਹ ਦੇਖੋ ਜੀ ਇੱਧਰ ਪੋਜ ਪਾਜ ਬਣੀ ਜਾਂਦੇ ਆ ਪੂਰੇ ਵਧੀਆ, ਕਿਆ ਬਾਤਾਂ ਨੇ।
ਤੁਸੀਂ ਦੇਖ ਨਹੀਂ ਰਹੇ, ਇੱਧਰ ਆ ਜਾਓ।
ਮਾਹੌਲ ਤੁਸੀਂ ਦੇਖ ਸਕਦੇ ਹੋ ਸਟਿਲ ਜਿਹੜਾ ਬਹੁਤ ਜ਼ਿਆਦਾ ਭਖਿਆ ਹੋਇਆ ਹੈਗਾ ਤੇ ਚੜ੍ਹਦੀ ਤੋਂ ਚੜ੍ਹਦੀ ਬੋਲੀ ਪੈ ਰਹੀ ਹੈ ਇੱਕ ਦੂਜੇ ਨੂੰ ਕੰਪੀਟੀਸ਼ਨ ਦੇ ਨਾਲ ਪੂਰਾ। ਥੱਕੇ ਨਹੀਂ ਹੈਗੇ ਅਜੇ ਤੱਕ, ਆਲਮੋਸਟ 3 ਘੰਟੇ ਹੋ ਚੁੱਕੇ ਆ ਤੇ 3 ਘੰਟਿਆਂ ਤੋਂ ਲਗਾਤਾਰ ਜਿਹੜੀਆਂ ਬੋਲੀਆਂ ਦਾ ਕਹਿਰ ਆ ਉਹ ਸਾਊਥ ਹਾਲ ਦੇ ਸ਼ਹਿਰ ਆ ਵਰਸਾਇਆ ਜਾ ਰਿਹਾ। ਦੋਸਤੋ, ਮੇਲੇ ਚੋਂ ਨਿਕਲਣ ਨੂੰ ਦਿਲ ਨਹੀਂ ਕਰ ਰਿਹਾ ਸੀ ਤੀਆਂ ਦੇ ਚੋਂ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ, ਹੁਣ ਜਾਣਾ ਪੈਣਾ। ਤੇ ਮੈਂ ਵੀ ਰਿਪਨ ਖੁਸ਼ੀ ਦੇ ਨਾਲ ਹੀ ਚੱਲਿਆਂਗਾ, ਕਿਉਂਕਿ ਉਹਨਾਂ ਨਾਲ ਅੱਜ ਧੱਕਾ ਮੁੱਕੀ ਬਹੁਤ ਹੋਈ। ਅੱਜ ਫੋਟੋਆਂ ਖਿਚਾਉਣ ਵਾਲੇ ਇੰਨੇ ਕੁ ਬੰਦੇ ਸੀਗੇ, ਕਿਸੇ ਨੇ ਬਾਂਹ ਫੜ ਕੇ ਇੱਧਰ ਨੂੰ ਖਿੱਚ ਲਿਆ, ਕਿਸੇ ਨੇ ਉੱਧਰ ਨੂੰ ਖਿੱਚ ਲਿਆ। ਉਹਨਾਂ ਨੇ ਨਾ ਭੰਬੀਰੀ ਬਣਾਈ ਰੱਖੀ। ਉਹਨਾਂ ਵਾਲਾ ਜਿਹੜਾ ਚੈਨਲ ਆ ਟਰੈਵਲ ਕਪਲ ਤੇ ਅੱਜ ਵਾਲੀ ਵੀਡੀਓ ਤੁਸੀਂ ਸਾਰਿਆਂ ਨੇ ਜ਼ਰੂਰ ਦੇਖਣੀ ਹੈ ਤੇ ਉਹ 'ਚ ਤੁਹਾਨੂੰ ਖੁਦ ਪਤਾ ਲੱਗੂ ਕਿ ਮੈਂ ਬਾਹਾਂ ਫੜ ਫੜ ਖਿੱਚਦੇ ਸੀ ਉਹਨਾਂ ਨੂੰ। ਸੋ ਥੋੜੀ ਜਿਹੀ ਇੱਕ ਬੇਨਤੀ ਆ ਸਾਰਿਆਂ ਨੂੰ ਕਿ ਬੰਦੇ ਦੀ ਪਰਸਨਲ ਲਾਈਫ ਹੁੰਦੀ ਆ, ਕੁਝ ਵੀ ਹੁੰਦੀ ਆ, ਉਹਨੂੰ ਥੋੜਾ ਜਿਹਾ ਮੈਨੇਜ ਕਰ ਲਿਆ ਕਰੋ। ਬਾਕੀ ਜਿਹੜਾ ਤੀਆਂ ਦਾ ਮੇਲਾ ਸੀਗਾ ਉਹ ਤਾਂ ਆਊਟਸਟੈਂਡਿੰਗ ਸੀਗਾ ਹੀ ਸੀਗਾ, ਤੇ ਉਹਦੇ ਨਾਲ ਜਿਹੜਾ ਇਹਨਾਂ ਨੇ ਫ੍ਰੀ ਚ ਫੂਡ ਦੇਤਾ, ਉਹਦੇ ਨਾਲ ਸਾਡੇ ਢਿੱਡ ਬਾਹਰ ਨੂੰ ਆ ਗਏ। ਚਲੋ ਓਕੇ ਜੀ, ਗੁੱਡ ਬਾਏ। ਇਸ ਵਲੌਗ ਨੂੰ ਕਰਦੇ ਆ ਇੱਥੇ ਹੀ ਬੰਦ, ਮਿਲਦੇ ਆ ਤੁਹਾਨੂੰ ਕਿਸੇ ਨਵੀਂ ਜਗ੍ਹਾ ਤੇ। ਬਾਏ।